Kainaat ਨੂੰ ਲਿਆ, ਪਰ Gippy, ਉਹਨਾਂ ਦਾ ਜਿਹੜਾ ਬਾਲੀਵੁੱਡ ਡੈਬਿਊ ਸੀ ਗ੍ਰੈਂਡ ਮਸਤੀ, ਉਹ ਇੱਕ ਅਡਲਟ ਕਾਮੇਡੀ ਫਿਲਮ ਸੀ ਐਂਡ ਤੁਹਾਨੂੰ ਲੱਗਦਾ ਹੈ ਪੰਜਾਬ 'ਚ ਲੋਕੀ ਇੰਨਾ ਐਕਸੈਪਟ ਨਹੀਂ ਕਰਦੇ, ਜਿਵੇਂ ਸੁਰਵੀਨ ਚਾਵਲਾ ਨੇ ਹੇਟ ਸਟੋਰੀ 2 ਕੀਤੀ ਸੀ ਤਾਂ ਉਹਨਾਂ ਨੂੰ ਇੰਨੀ ਐਕਸੈਪਟੈਂਸ ਨਹੀਂ ਮਿਲੀ ਸੀ, ਤੁਹਾਨੂੰ ਲੱਗਦਾ ਹੈ ਕਾਇਨਾਤ ਨੂੰ ਐਕਸੈਪਟ ਕੀਤਾ ਜਾਵੇਗਾ?
ਜੀ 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 ਜੀ। ਮੈਨੂੰ ਲੱਗਦਾ ਕਿ ਬਹੁਤ ਬੰਦਿਆਂ ਨੂੰ ਤਾਂ ਜੀ ਦੇਖੋ ਡਿਪੈਂਡ ਕਰਦਾ ਵਾ ਕਿ ਆਪਣਾ ਆਪਣਾ ਥਾਟ ਹੈ। ਮੈਨੂੰ ਲੱਗਦਾ ਕਿ ਆਰਟਿਸਟ ਆਪਣਾ ਕੰਮ ਕਰਦਾ ਵਾ, ਵੈਸੇ ਤਾਂ ਇਹ ਚੀਜ਼ਾਂ ਨਾਲ ਕੋਈ ਬਹੁਤਾ ਫਰਕ ਪੈਂਦਾ ਨਹੀਂਗਾ। ਔਰ ਵੈਸੇ ਵੀ ਜਿਨ੍ਹਾਂ ਨੇ ਮੇਰੀ ਫਿਲਮ ਦੇਖਣੀ ਆ ਉਹ ਗ੍ਰੈਂਡ ਮਸਤੀ ਵਾਲੇ ਹੈ ਨਹੀਂਗੇ, ਹੈ ਨਾ। ਉਹਨਾਂ ਨੇ ਮੇਰੀ ਦੇਖਣੀ ਆ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਮੈਂ ਆਪ ਨਹੀਂ ਦੇਖੀ, ਮੈਂ ਐਵੇਂ ਝੂਠ ਮਾਰਾਂ, ਹੈ ਨਾ, ਮੈਂ ਆਪ ਨਹੀਂ ਉਹ ਫਿਲਮ ਦੇਖੀ ਹੈਗੀ। ਅਤੇ ਇਸ ਚੀਜ਼ ਨਾਲ ਮੈਟਰ ਨਹੀਂ ਕਰਦਾ। ਮੈਂ ਜਦੋਂ ਕਰੈਕਟਰ ਲੈਂਦੇ ਹਾਂ, ਅਸੀਂ ਆਪਣੀ ਫਿਲਮ ਬਣਾਉਂਦੇ ਹਾਂ, ਖਾਸ ਕਰਕੇ ਇਹ ਫਿਲਮ ਮੇਰਾ ਬੜਾ ਡ੍ਰੀਮ ਟਾਈਪ ਫਿਲਮ ਸੀ ਮੇਰੀ, ਹੈ ਨਾ। ਮੈਂ ਬਹੁਤ ਮੇਰੇ ਡ੍ਰੀਮ ਟਾਈਪ ਹੀ ਰੋਲ ਸੀਗੇ ਜਿਹੜੇ ਮੈਂ ਕਰਨੇ ਚਾਹੁੰਦਾ ਸੀ। ਮੈਂ ਬਹੁਤ ਐਫਰਟ ਕੀਤੀ ਹੈ, ਮੈਂ ਇਕੱਲੇ ਇਕੱਲੇ ਬੰਦੇ 'ਤੇ ਪੂਰੀ ਐਫਰਟ ਕੀਤੀ। ਅਸੀਂ ਸੋਚ ਕੇ ਬੰਦੇ ਨੂੰ ਲਿਆ, ਕਿਉਂਕਿ ਜਦੋਂ ਅਸੀਂ ਸੋਚ ਲਿਆ ਸੀ ਵੀ ਇੱਕ ਵੱਡੀ ਫਿਲਮ ਬਣਾਉਣੀ ਆ, ਸਾਨੂੰ ਕੋਈ ਮੈਟਰ ਨਹੀਂ ਸੀ ਕਰਦਾ ਕਿ ਅਸੀਂ ਚਾਹੇ ਕਾਇਨਾਤ ਲਈ ਚਾਹੇ ਹੋਰ ਕੁੜੀ ਵੀ ਲੈ ਸਕਦੇ ਸੀਗੇ, ਹੈ ਨਾ। ਬਟ ਸਾਨੂੰ ਲੱਗਿਆ ਕਿ she suitable for the film, ਹੈ ਨਾ, ਉਹ ਸੋਚ ਕੇ ਲਿਆ, ਅਦਰਵਾਈਜ਼ ਕੋਈ ਉਹ ਨਹੀਂ ਸਾਨੂੰ।